ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਬਹੁਤ ਸੀਰੀਅਸ ਐਕਸਰਸਾਈਜ਼ ਦੱਸਣ ਲੱਗੇ ਹਾਂ ਵੈਰੀਕੋਜ਼ ਵੇਨਸ ਬਾਰੇ, ਯਾਨੀ ਕਿ ਵੈਰੀਕੋਜ਼ ਨਾੜੀਆਂ। ਪਿੰਜਣੀ ਤੇ ਜਾਂ ਕਈ ਵਾਰ ਪੱਟ ਤੇ ਆਪਣੇ ਇੱਥੇ ਨੀਲੀਆਂ ਨੀਲੀਆਂ ਨਾੜੀਆਂ ਦਿਖਣ ਲੱਗ ਜਾਂਦੀਆਂ ਨੇ, ਉਹ ਕਿਵੇਂ ਕਸਰਤਾਂ ਨਾਲ ਠੀਕ ਕਰ ਸਕਦੇ ਹਾਂ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਸਰਤਾਂ ਕਰਕੇ ਦਿਖਾਵਾਂਗੇ। ਵੈਰੀਕੋਜ਼ ਨਾੜੀਆਂ ਹੁੰਦੀਆਂ ਕੀ ਨੇ? ਦਰਅਸਲ ਨਾੜੀਆਂ ਦੇ ਵਿੱਚ ਹੀ ਗੰਦਾ ਖੂਨ ਆ ਜਿਹੜਾ ਉੱਪਰ ਜਾਂਦਾ ਹੈ ਆਪਣੇ ਦਿਲ ਤੋਂ, ਇੱਥੋਂ ਸਾਫ਼ ਹੋ ਕੇ ਪੂਰੇ ਸਰੀਰ 'ਚ ਜਾਣਾ ਹੁੰਦਾ। ਜੇ ਇੱਥੋਂ ਆਪਣਾ ਨੀਚੋਂ ਖੂਨ ਜਾਣਾ ਜਿਹੜੀਆਂ ਨਾੜੀਆਂ ਰਾਹੀਂ, ਇਹਨਾਂ ਦੇ ਵਿੱਚ ਵਾਲਵ ਹੁੰਦੇ ਆ ਜਿਨ੍ਹਾਂ ਦੇ ਵਿੱਚ ਸੋਜਿਸ਼ ਆਉਣ ਕਰਕੇ ਉਹ ਸਵੈਲਿੰਗ ਹੋ ਜਾਂਦੀ ਹੈ, ਜਿਸ ਕਰਕੇ ਉੱਪਰ ਜਿਹੜਾ ਖੂਨ ਹੈ ਉਹ ਨਹੀਂ ਜਾ ਪਾਉਂਦਾ ਔਰ ਇੱਥੇ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ ਹੈ। ਕਿੰਨਾ ਕਿੰਨਾ ਦੇ ਹੁੰਦਾ? ਜਿਨ੍ਹਾਂ ਨੂੰ ਬਲੱਡ ਸ਼ੂਗਰ ਹੈ, ਜਿਨ੍ਹਾਂ ਨੂੰ ਪ੍ਰੈਗਨੈਂਸੀ ਹੈ, ਜਿਹੜੇ ਕਸਰਤ ਨਹੀਂ ਕਰਦੇ, ਜਿਹੜੇ ਕੋਈ ਨਸ਼ਾ ਜ਼ਿਆਦਾ ਕਰਦੇ ਹੈ, ਜਾਂ ਫਿਰ ਜਿਨ੍ਹਾਂ ਦਾ ਭਾਰ ਜ਼ਿਆਦਾ, ਉਹਨਾਂ ਦੇ ਚੀਜ਼ਾਂ ਜ਼ਿਆਦਾ ਦੇਖੀਆਂ ਗਈਆਂ ਨੇ। ਔਰ ਜਾਂ ਫਿਰ ਜਿਨ੍ਹਾਂ ਦੀ ਉਮਰ ਹੌਲੀ ਹੌਲੀ ਔਰ ਜਾਂ ਫਿਰ ਜਿਨ੍ਹਾਂ ਦੀ ਉਮਰ ਜ਼ਿਆਦਾ, ਉਹਨਾਂ ਦੇ ਵਿੱਚ ਇਹ ਆਮ ਤੌਰ ਤੇ ਪਾਇਆ ਜਾਂਦਾ ਔਰ ਔਰਤਾਂ ਦੇ ਵਿੱਚ ਵੈਰੀਕੋਜ਼ ਨਾੜੀਆਂ ਜ਼ਿਆਦਾ ਪਾਈਆਂ ਜਾਂਦੀਆਂ ਨੇ। ਸੋ ਇਸ ਨੂੰ ਆਪਾਂ ਕਿਹੜੀਆਂ ਕਸਰਤਾਂ ਨਾਲ ਠੀਕ ਕਰ ਸਕਦੇ ਹਾਂ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਸਰਤਾਂ ਕਰਕੇ ਦਿਖਾਵਾਂਗੇ। ਔਰ ਅਗਰ ਤੁਸੀਂ ਇਹ ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ, ਵੈਰੀਕੋਜ਼ ਨਾੜੀਆਂ ਹਟਣ ਨਾ ਹਟਣ, ਪਰ ਵੈਰੀਕੋਜ਼ ਨਾੜੀਆਂ ਉਸ ਤੋਂ ਜ਼ਿਆਦਾ ਅੱਗੇ ਨਹੀਂ ਵਧਣਗੀਆਂ ਅਗਰ ਤੁਸੀਂ ਅੱਜ ਵਾਲੀਆਂ ਕਸਰਤਾਂ ਸ਼ੁਰੂ ਕਰ ਦੋਗੇ, ਕਿਉਂਕਿ ਇਹੀ ਕਸਰਤਾਂ ਅਸੀਂ ਆਪਣੇ ਪੇਸ਼ੈਂਟਸ ਨੂੰ ਆਪਣੇ ਕਲੀਨਿਕ ਤੇ ਕਰਾਉਂਦੇ ਹਾਂ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran। ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ 3 ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਦੂਜੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਤੀਸਰੀ ਆਈਡੀ ਹੈ drvibhasaran। ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਔਰ ਉਸ ਤੋਂ ਬਾਅਦ Dr.Gursher Vlogs YouTube channel ਹੋ ਗਿਆ, ਸਨੈਪਚੈਟ ਡਾਕਟਰ ਗੁਰਸ਼ੇਰ ਸਿੰਘ ਸਰਾਂ ਹੋ ਗਿਆ। ਹਰ ਜਗ੍ਹਾ ਸਾਨੂੰ ਫੋਲੋ ਕਰੋ ਔਰ ਸਬਸਕ੍ਰਾਈਬ ਕਰੋ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ 1 ਐਕਸਰਸਾਈਜ਼ ਐਂਕਲ ਟੋ ਪੰਪਸ ਕਰਨੇ ਆ, ਪਰ ਦੋ ਸਰਾਣੇ ਰੱਖ ਲੈਣੇ ਆ ਤੁਸੀਂ, ਥੋੜੀਆਂ ਜਿਹੀਆਂ ਤੁਹਾਡੀਆਂ ਲੱਤਾਂ ਜਿਹੜੀਆਂ ਉੱਚੀਆਂ ਰਹਿਣਗੀਆਂ ਔਰ ਇੱਥੇ ਤੁਸੀਂ ਐਂਕਲ ਟੋ ਪੰਪ 1 2, ਪੂਰੇ ਪੈਰ ਅੰਦਰ ਪੂਰੇ ਪੈਰ ਬਾਹਰ ਕਰਨੇ ਆ। ਦੇਖੋ 3 4 5 6 7 8 9 10, then relax. ਪਹਿਲੀ ਐਕਸਰਸਾਈਜ਼ ਹੋ ਗਈ, ਇਸ ਨੂੰ ਤੁਸੀਂ 5 ਵਾਰੀ ਕਰਨਾ, ਐਂਕਲ ਟੂ ਪੰਪਸ। ਦੂਜੀ ਐਕਸਰਸਾਈਜ਼ ਕੀ ਹੈ? ਤੁਸੀਂ ਪੈਰ ਕਲੌਕਵਾਈਜ਼ ਘੁਮਾਉਣੇ ਆ। ਦੇਖੋ ਜਿਵੇਂ ਘੜੀ ਸਿੱਧੀ ਚੱਲਦੀ, ਦੇਖੋ 1, 2, 3, 4, 5, 6, 7, 8, 9, 10, then relax. ਇਸ ਨੂੰ ਵੀ 5 ਵਾਰ ਕਰੋ। ਇਹ ਹੋ ਗਈ ਦੂਜੀ ਕਸਰਤ। ਜਿਹੜੀ ਤੀਜੀ ਕਸਰਤ ਆ, ਇਸ ਨੂੰ ਕੀ ਕਰਾਂਗੇ ਆਪਾਂ? ਫਿਰ ਘੜੀ ਜਿਵੇਂ ਪੁੱਠੀ ਚੱਲਦੀ ਹੈ, ਦੇਖੋ 1, 2, 3, 4, 5, 6, 7, 8, 9, 10, then relax. ਇਹ ਹੋ ਗਈ ਤੁਹਾਡੀ ਤੀਜੀ ਕਸਰਤ, ਇਸ ਨੂੰ ਵੀ ਤੁਸੀਂ 5 ਵਾਰੀ ਕਰੋ। ਤਿੰਨੇ ਕਸਰਤਾਂ ਤੁਸੀਂ ਇਹ ਸਿਰਹਾਣੇ ਰੱਖ ਕੇ ਕਰਨੀਆਂ ਨੇ। ਹੁਣ ਜਿਹੜੀ ਚੌਥੀ ਕਸਰਤ ਆ, ਇਸ ਦੇ ਵਿੱਚ ਆਪਾਂ ਸਿਰਹਾਣੇ ਚੱਕ ਦਾਂਗੇ ਔਰ ਜਿਹੜੀ ਐਕਸਰਸਾਈਜ਼ ਕਰਾਂਗੇ, ਜਿਹੜੀ ਉਸ ਤੋਂ ਨੈਕਸਟ ਐਕਸਰਸਾਈਜ਼ ਹੈ, ਚੌਥੀ ਕਸਰਤ ਹੈ, ਉਹ ਆਪਾਂ ਕਰਾਂਗੇ ਸਿੱਧੀ ਲੱਤ ਉੱਪਰ ਚੱਕਣੀ ਹੈ। ਦੇਖੋ ਇਦਾਂ 1, 2, 3, 4, 5, 6, 7, 8, 9, 10। ਕਈ ਵਾਰ ਇਹ ਕਸਰਤ ਕਰਨਾ ਲੱਕ ਦਰਦ ਸ਼ੁਰੂ ਹੋ ਜਾਂਦਾ ਤਾਂ ਤੁਸੀਂ ਇੱਕ ਲੱਤ ਮੋੜ ਕੇ ਫਿਰ ਵੀ ਉੱਪਰ ਚੱਕ ਸਕਦੇ ਹੋ ਇਦਾਂ 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10। ਇਹ ਤੁਸੀਂ 5 ਵਾਰੀ ਇੱਕ ਸਾਈਡ ਕਰਨਾ ਔਰ 5 ਵਾਰੀ ਹੀ ਦੂਸਰੀ ਸਾਈਡ। 1, 2, 3, 4, 5, 6, 7, 8, 9, 10, then relax. ਸੋ ਇਹ ਕਸਰਤ ਦਾ ਧਿਆਨ ਰਹੇ, ਇਹ ਕਸਰਤ ਤੁਸੀਂ 5 ਵਾਰੀ ਇੱਧਰ, 5 ਵਾਰੀ ਇੱਧਰ, ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਹੁਣ ਜਿਹੜੀ ਇਸ ਤੋਂ ਨੈਕਸਟ ਐਕਸਰਸਾਈਜ਼ ਹੈ, ਉਸ ਦੇ ਵਿੱਚ ਆਪਾਂ ਸਾਈਡ ਲੈ ਲੈਣੀ ਹੈ। ਸਾਈਡ ਲੈ ਕੇ ਪੈ ਜਾਣਾ ਔਰ ਆਪਾਂ ਇਹੀ ਲੱਤ ਹਵਾ ਚੱਕ ਦੇਣੀ ਔਰ ਇੱਥੇ ਆਪਾਂ ਹੋਲਡ ਕਰਨਾ ਪੂਰੇ 5 ਸੈਕਿੰਡ, 1, 2, 3, 4, 5, then relax. ਫਿਰ ਚੱਕ ਦਾਂਗੇ, ਜਿੰਨੀ ਵੱਧ ਤੋਂ ਵੱਧ ਚੱਕ ਸਕਦੇ ਹੋ ਉਨੀ ਚੱਕਣੀ ਹੈ। 1, 2, 3, 4, 5, then relax. ਇੱਦਾਂ ਤੁਸੀਂ 10 ਵਾਰੀ ਕਰਨਾ, ਦੋਨੋਂ ਸਾਈਡ ਕਰਨੀ ਇਹ ਵਾਲੀ ਕਸਰਤ। ਇਹ ਹੋ ਗਈ ਤੁਹਾਡੀ ਪੰਜਵੀਂ ਕਸਰਤ। ਜਿਹੜੀ ਛੇਵੀਂ ਕਸਰਤ ਹੈ, ਇਦਾਂ ਹੀ ਆਪਾਂ ਪੈ ਕੇ ਉੱਪਰ 1, 2, 3, 4, 5, 6, 7, 8, 9, 10, ਪਹਿਲਾਂ ਵਾਲੇ 'ਚ ਹੋਲਡ ਕੀਤਾ ਸੀ, ਇਸ ਤੋਂ ਬਾਅਦ ਆਪਾਂ ਹੋਲਡ ਨਹੀਂ ਕਰਨਾ। ਇਹ ਹੋ ਗਈ ਉਹ ਵਾਲੀ ਕਸਰਤ। ਇਸ ਨੂੰ ਵੀ ਤੁਸੀਂ 5 ਵਾਰੀ ਇੱਧਰ ਕਰਨਾ, 5 ਵਾਰੀ ਉੱਧਰ ਕਰਨਾ। ਔਰ ਇਸ ਤੋਂ ਜਿਹੜੀ ਨੈਕਸਟ ਐਕਸਰਸਾਈਜ਼ ਹੈ, ਉਸ ਦੇ ਵਿੱਚ ਆਪਾਂ ਕਰਾਂਗੇ ਬਟਰਫਲਾਈ ਐਕਸਰਸਾਈਜ਼, ਕਿਉਂਕਿ ਖੂਨ ਦਾ ਸੰਚਾਰ ਵਧੇਗਾ ਫਿਰ ਹੀ ਸਾਰਾ ਕੁਝ ਚੱਲੇਗਾ। ਕਈ ਵਾਰੀ ਆਹ ਵਾਲੇ ਮਸਲਸ ਟਾਈਟ ਹੋ ਜਾਂਦੇ ਨੇ, ਜਿਸ ਕਰਕੇ ਆਪਣੇ ਵੈਰੀਕੋਜ਼ ਨਾੜੀਆਂ ਪਾਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਬਟਰਫਲਾਈ ਕਰਾਂਗੇ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, then relax. ਇੱਕ ਵਾਰੀ ਕੀਤਾ ਤੁਸੀਂ, ਇਹ 5 ਵਾਰੀ ਕਰਨੀ। ਇਹ ਹੋ ਗਈ ਤੁਹਾਡੀ ਬਟਰਫਲਾਈ ਐਕਸਰਸਾਈਜ਼। ਸੋ ਨੈਕਸਟ ਐਕਸਰਸਾਈਜ਼ ਆ, ਫਿਰ ਤੁਸੀਂ ਖੜੇ ਹੋ ਜਾਓਗੇ ਔਰ ਇਸ ਦੇ ਵਿੱਚ ਤੁਸੀਂ ਕੀ ਕਰੋਗੇ? ਹੀਲ ਰੇਜ਼ ਕਰੋਗੇ। ਤੁਸੀਂ ਦੇਖੋ, ਇੱਕ ਕੁਰਸੀ ਲੈ ਲਓਗੇ ਔਰ ਇਸ ਦੇ ਵਿੱਚ ਤੁਸੀਂ ਹੀਲ ਰੇਜ਼ ਕਰਨਾ। ਦੇਖੋ, ਤੁਹਾਨੂੰ ਕਰਕੇ ਦਿਖਾਉਂਦੇ ਆ। ਇਦਾਂ ਖੜ ਕੇ ਔਰ ਇਦਾਂ 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, then relax. ਇਹ ਕਸਰਤ ਤੁਸੀਂ ਕੁਰਸੀ ਦਾ ਸਹਾਰਾ ਲੈ ਕੇ ਆਪਣੀ ਰਸੋਈ ਦੇ ਵਿੱਚ ਕਿਸੇ ਵੀ ਜਗ੍ਹਾ ਕਰ ਸਕਦੇ ਹੋ। ਉੱਚੀ ਜਗ੍ਹਾ ਤੇ ਹਲਕਾ ਜਿਹਾ ਹੱਥ ਰੱਖਣਾ ਔਰ ਅੱਡੀਆਂ ਹਵਾ ਚੱਕਣੀਆਂ ਔਰ ਇਦਾਂ ਤੁਸੀਂ 10 ਵਾਰੀ ਕਰਨਾ ਇਹ, ਔਰ ਇਦਾਂ ਤੁਸੀਂ 10 ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਹੀਲ ਰੇਜ਼ ਐਕਸਰਸਾਈਜ਼। ਇਸ ਤੋਂ ਬਾਅਦ ਤੁਸੀਂ ਕਰਨੇ ਆ ਕਾਫ ਸਟ੍ਰੈਚ, ਮਤਲਬ ਪਿੰਜਣੀ ਦੀ ਮਾਸਪੇਸ਼ੀਆਂ ਨੂੰ ਸਟ੍ਰੈਚ ਕਰਨਾ। ਕਿਵੇਂ ਕਰਾਂਗੇ? ਇੱਕ ਦੀਵਾਰ ਦੇ ਨਾਲ ਖੜ ਜਾਣਾ ਔਰ ਇੱਕ ਜਿਹੜਾ ਪੈਰ ਹੈ ਉਹ ਅੱਗੇ ਇਦਾਂ ਪੰਜਾ ਲਾਉਣਾ, ਤੁਸੀਂ ਦੇਖੋ, ਔਰ ਇਹ ਲੱਤ ਪਿੱਛੇ ਖਿੱਚਾਂਗੇ ਆਪਾਂ ਔਰ ਇਦਾਂ ਤੁਸੀਂ ਹੌਲੀ ਹੌਲੀ ਅੱਗੇ ਨੂੰ ਜਾਓਗੇ ਤਾਂ ਤੁਹਾਡੇ ਦੋ ਪਾਸੇ ਸਟ੍ਰੈਚ ਪੈਣਗੇ, ਇੱਧਰ ਵੀ ਸਟ੍ਰੈਚ ਪਏਗਾ ਔਰ ਪਿੱਛੇ ਵੀ ਸਟ੍ਰੈਚ ਪਏਗਾ। ਦੋ ਮਸਲਸ ਹੁੰਦੇ ਨੇ ਆਪਣੀ ਪਿੰਜਣੀ ਦੇ ਵਿੱਚ, ਦੋਨੇ ਮਸਲਸ ਖਿੱਚੇ ਜਾਣੇ ਆ। ਤੁਸੀਂ ਦੇਖੋ, ਇਹ ਜਿਹੜੀ ਪਿੰਜਣੀ ਹੈ ਟਾਈਟ ਹੋਣੀ ਸ਼ੁਰੂ ਹੋ ਗਈ ਔਰ ਅੱਡੀ ਥੱਲੇ ਰਹੇਗੀ, ਅੱਡੀ ਨਹੀਂ ਹਵਾ ਚੱਕਣੀ, ਫਿਰ ਖਿੱਚਣੀ ਪਏਗੀ। ਜਿੰਨਾ ਵੱਧ ਤੋਂ ਵੱਧ ਪਿੱਛੇ, ਜਿੰਨਾ ਉੱਪਰ ਨੂੰ ਦੇਖਾਂਗੇ। 10 ਸੈਕਿੰਡ ਹੋਲਡ, 1, 2, 3, 4, 5, 6, 7, 8, 9, 10, then relax. ਇਹ ਗੋਡਾ ਆਪਾਂ ਕੰਧ ਨਾਲ ਲਾਉਂਦੇ ਜਾਣਾ ਔਰ ਅੱਡੀ ਥੱਲੇ, ਦੋਨੋਂ ਪਾਸੇ ਖਿੱਚ ਪੈ ਜਾਣੇ ਆ, ਯਾਨੀ ਕਿ ਇੱਕ ਕਸਰਤ 'ਚ ਦੋ ਮਾਸਪੇਸ਼ੀਆਂ ਖਿੱਚੀਆਂ ਜਾਣਗੀਆਂ। ਦੋਨੋਂ ਸਾਈਡ ਕਰਨੇ ਆ ਇਹ ਸਟ੍ਰੈਚ, ਤੁਸੀਂ ਦੋਨੋਂ ਸਾਈਡ ਕਰਨੇ ਆ ਇਹ ਸਟ੍ਰੈਚ ਔਰ ਇਹ ਕਸਰਤਾਂ ਤੁਸੀਂ ਤਿੰਨ ਤਿੰਨ ਵਾਰੀ ਕਰਨੀ ਆ। ਹੁਣ ਜਿਹੜਾ ਆਖਰੀ ਕਸਰਤ ਹੈ, ਤੁਸੀਂ ਕੀ ਕਰੋਗੇ? ਦੀਵਾਰ ਦੇ ਨਾਲ ਦੋਨੇ ਲੱਤਾਂ ਹਵਾ ਚ ਲਾ ਦੇਣੀਆਂ ਇਦਾਂ ਕਰਕੇ, ਕੰਧ ਦੇ ਨਾਲ ਨਾ ਐਂ ਲਾ ਦੇਣੀਆਂ ਲੱਤਾਂ ਔਰ ਇਦਾਂ ਪਏ ਰਹਿਣਾ 7 ਤੋਂ 8 ਮਿੰਟ। 2 ਤੋਂ 3 ਮਿੰਟ ਬਾਅਦ ਲੱਤਾਂ ਥੱਕ ਜਾਂਦੀਆਂ ਨੇ, ਫਿਰ ਤੁਸੀਂ ਇਸ ਨੂੰ ਥੱਲੇ ਕਰ ਸਕਦੇ ਹੋ ਔਰ ਫਿਰ ਤੁਸੀਂ ਇਸ ਨੂੰ ਹਵਾ 'ਚ ਚੱਕ ਸਕਦੇ ਹੋ। ਇਦਾਂ ਤੁਸੀਂ ਰੋਜ਼ਾਨਾ ਸਵੇਰੇ ਸ਼ਾਮ ਇਹ ਕਸਰਤਾਂ ਕਰੋ, ਵੈਰੀਕੋਜ਼ ਨਾੜੀਆਂ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਬਹੁਤ ਜਲਦੀ ਠੀਕ ਕਰ ਸਕਦੇ ਹੋ। ਅਗਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਕੇ ਜਾਇਓ ਔਰ ਅਗਰ ਤੁਸੀਂ ਸਾਡੀ ਵੀਡੀਓ ਦੇਖ ਕੇ ਕਸਰਤਾਂ ਸ਼ੁਰੂ ਕਰਤੀਆਂ ਨੇ ਤਾਂ ਵੀ ਸਾਨੂੰ ਦੱਸਿਓ ਵੀ ਹਾਂ, ਸਾਨੂੰ ਕਸਰਤਾਂ ਦਾ ਕੀ ਫਾਇਦਾ ਹੋਇਆ, ਕੀ ਨੁਕਸਾਨ ਹੋਇਆ। ਸੋ ਮਿਲਾਂਗੇ ਜਲਦ ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ।